Click on Zombie Apocalypse.
Sat Sri ਅਕਾਲ ਬਈ ਸਾਰੇ ਕਬੂਤਰਬਾਜ਼ਾਂ ਨੂੰ। ਹੋਰ ਬਈ ਘਰ ਪਰਿਵਾਰ ਸੈੱਟ ਆ? ਲਓ ਬਈ, ਅੱਜ ਇੱਕ ਨਵੀਂ ਚੀਜ਼ ਲੈ ਕੇ ਆਏ ਕਬੂਤਰਾਂ ਖਾਤਰ। ਸਟੈਂਡ ਬਣਾ ਰਿਹਾ ਬਈ ਕਬੂਤਰਾਂ ਵਾਲਾ ਬਾਈ। ਦੇਖੋ ਬਈ, ਲੱਕੜ ਦੇ ਸਟੈਂਡ ਨੇ ਵੀਰੇ, ਦੇਖ ਸਕਦੇ ਹੋ ਕੁਆਲਿਟੀ। ਬਾਕੀ ਬਾਈ ਨੂੰ ਪੁੱਛਦੇ ਆ ਕੀ ਕਹਿੰਦਾ। ਕੀ ਹਾਲ ਨੇ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਵੀਰੇ, ਕੀ ਬਣਦਾ?
ਬਸ ਤੁਹਾਡੇ ਸਾਹਮਣੇ ਬਾਈ, ਆ ਬਣਾ ਰਹੇ ਕਬੂਤਰਾਂ ਵਾਲੇ ਸਟੈਂਡ ਆਪਾਂ।
ਠੀਕ ਹੈ ਵੀਰੇ।
ਆਪਾਂ ਲੈਣ ਗਏ ਸੀ ਬਾਈ ਇਹ। ਰੇਟ ਆਪਾਂ ਨੂੰ ਵੱਧ ਲੱਗਿਆ ਬਾਈ, ਆਪਾਂ ਖਰੀ ਲਾਤਾ ਵੱਡਾ ਫਿਰ।
ਹਾਂ ਬਾਈ। ਅੱਛਾ, ਕੀ ਰੇਟ ਆ ਬਾਈ ਇੱਕ ਦਾ?
ਇਹਦਾ ਹਜੇ ਐਸਟੀਮੇਟ ਲਾਇਆ ਨਹੀਂ ਬਾਈ, ਕੱਢਾਂਗੇ ਜ਼ਰੂਰ, ਪਰ ਉਹਦੇ ਨਾਲੋਂ ਐਂ ਲਾ ਲਾ ਵੀ 30-35 ਰੁਪਈਆਂ ਦਾ ਫਰਕ ਪਊਗਾ ਬਾਈ। ਕੁਆਲਿਟੀ ਇੱਕ ਨੰਬਰ ਹੋਊਗੀ ਤੇ ਵੀ 5-7 ਸਾਲਾਂ ਦੀ ਗਾਰੰਟੀ ਹੋਊਗੀ, ਟੁੱਟਦਾ ਭੱਜਦਾ ਨਹੀਂ। ਜਿਹੋ ਜਿਹਾ ਰੰਗ ਕਹੂਗਾ ਬੰਦਾ ਬਾਈ, ਉਹੋ ਜਿਹਾ ਰੰਗ ਕਰਕੇ। ਹੁਣ ਆਪਣੇ ਲਈ ਇਹ 50 ਪੀਸਾਂ ਦਾ ਆਰਡਰ ਆਇਆ ਹੋਇਆ ਬਾਈ ਨਮੋਲ ਤੋਂ।
ਠੀਕ ਹੈ ਵੀਰੇ।
ਫੌਜੀ ਆ ਮਿੱਤਰ ਆਪਣਾ ਹਰਮਨ।
ਠੀਕ ਹੈ ਵੀਰੇ।
ਉਹਨੇ ਬਣਾਏ ਹੋਏ ਨੇ ਬਾਈ 50 ਪੀਸ। ਤੇ ਇਹਦੀ ਖਾਸੀਅਤ ਹੋਰ ਆ ਬਾਈ, ਇੱਧਰ ਨੂੰ ਵੀ ਸਾਈਜ਼ ਵੱਧ ਰੱਖਿਆ ਆਪਾਂ ਇਹਦਾ।
ਠੀਕ ਹੈ ਵੀਰੇ।
ਤੇ ਇੱਧਰ ਨੂੰ ਵੀ ਸਾਈਜ਼ ਬਾਈ ਘੱਟੋ ਘੱਟ ਇੰਚੀ ਸਵਾ ਇੰਚੀ ਦਾ ਫਰਕ ਆ।
ਹਾਂ ਬਾਈ।
ਜਿਹੜੇ ਉਹ ਹੁੰਦੇ ਨੇ ਬਾਈ ਛੋਟੇ ਹੁੰਦੇ ਨੇ ਕਬੂਤਰ, ਕੰਧ ਜੀ ਨਾਲ ਬੈਠਾ ਰਹਿੰਦਾ।
ਠੀਕ ਹੈ ਵੀਰੇ।
ਵੀ ਇਹ 6 ਇੰਚੀ ਚੌੜਾ ਬਾਈ ਆਪਣਾ ਇਹ।
ਠੀਕ ਹੈ ਵੀਰੇ।
ਹਾਂ, ਇਹ ਕੰਧ ਤੇ ਲੱਗੂਗਾ ਬਈ ਇਸ ਲੋਟ।
ਠੀਕ ਆ। ਦੇਖੋ ਬਈ, ਬਾਕੀ ਕਿਸੇ ਨੇ ਲੈਣਾ ਹੋਵੇ ਬਈ, ਆਰਡਰ ਤੇ ਬਣਾਉਂਦਾ ਬਾਈ। ਕਿੰਨੇ ਪੀਸ ਬਣਾਉਣੇ ਹੋਣ, ਪੇਮੈਂਟ ਪਰ ਬਈ ਪਹਿਲਾਂ ਪਵਾਉਂਦਾ ਬਈ। ਕੁਛ ਵੀ ਬਣਵਾ ਸਕਦੇ ਆਪਾਂ ਬਈ। ਟਰੇਆਂ ਵੀ ਬਈ, ਟਰੇਆਂ ਵੀ ਬਣਾਉਣੇ ਹੋ?
ਸਾਰਾ ਕੁਝ ਬਣਾਵਾਂਗੇ ਬਾਈ, ਦੇਖਦੇ ਜਾਓ।
ਠੀਕ ਹੈ ਵੀਰੇ।
ਸਭ ਕੁਝ ਬਣਾਵਾਂਗੇ।
ਕਬੂਤਰਾਂ ਦੀਆਂ ਟਰੇਆਂ ਵੀ ਬਣਾਉਂਦਾ ਬਾਈ। ਬਾਕੀ ਬਈ ਛਾਤਰੀਆਂ ਵੀ ਹੁੰਦੀਆਂ ਨੇ ਬਈ ਲੋਹੇ ਦੀਆਂ ਬਾਈ ਕੋਲੇ, ਪਿੰਜਰੇ ਵੀ ਬਣਾਉਂਦਾ, ਕੁੱਲ ਚੀਜ਼ ਬਣਾਉਂਦਾ ਬਾਈ। ਬਾਕੀ ਤੁਹਾਨੂੰ ਦਿਖਾਵਾਂਗੇ ਵੀਰੇ, ਬਣੇ ਰਹੋ ਵੀਡੀਓ ਨਾਲ, ਰੰਗ ਰੁੰਗ ਕਰਕੇ ਦਿਖਾਵਾਂਗੇ ਬਾਈ। ਲਓ ਬਾਈ, ਹੁਣ ਇੱਕ ਹੀ ਗੱਲ ਬਾਈ, ਬਾਈ ਦੀ ਘੈਂਟ ਲੱਗੀ ਆਪਾਂ ਨੂੰ। ਬਾਈ ਨੇ ਕੋਠੇ ਤੇ ਲਾ ਰੱਖੇ ਨੇ ਬਈ ਬੂਟੇ। ਕੋਈ ਬਾਈ ਘਰੇ ਲਾ ਕੇ ਰਾਜੀ ਨਹੀਂ ਹੈਗਾ ਬਾਈ, ਢੋਲਾਂ 'ਚ ਵੱਢ ਵੱਢ ਲਾ ਰੱਖੇ ਨੇ ਬਾਈ ਨੇ। ਕਰੋ ਚੈੱਕ ਬਾਈ, ਸਾਰੇ ਹਰੇ ਨੇ ਬਾਈ ਬੂਟੇ। ਲੈ ਬਾਈ, ਪੁਦੀਨਾ ਲਾ ਰੱਖਿਆ ਬਾਈ ਨੇ, ਅਮਰੂਦ ਲਾ ਰੱਖਿਆ। ਇੱਕ ਬਾਈ ਘਰੇ ਵੀ ਕਬੂਤਰਾਂ ਦਾ ਕੰਮ ਵੀ ਆਊ ਬਾਈ, ਕਬੂਤਰ ਵੀ ਰੱਖੇ ਹੋਏ ਨੇ ਬਾਈ ਨੇ। ਐਸਾ ਵੈਸਾ ਕੰਮ ਨਹੀਂ ਹੈਗਾ ਬਾਈ। ਬਾਈ ਦੇ ਖੁੱਡੇ ਵੀ ਦੇਖ ਸਕਦੇ ਹੋ ਬਾਈ ਦੇ। ਲਓ ਬਈ, ਹੋ ਗਿਆ ਬਈ ਆਪਣਾ ਇਹ ਕੰਪਲੀਟ ਕਬੂਤਰ ਦੇ ਬੈਠਣ ਵਾਲਾ। ਬਾਕੀ ਹੁਣ ਦਿਖਾਵਾਂਗੇ ਬਈ ਲਾ ਲੂ ਕੇ ਕੀ ਵਿੱਢਾ ਹੈਗਾ। ਅੱਜ ਬਾਈ ਮਿੱਠੇ ਦੇ ਘਰੇ ਲਾਉਣ ਆਇਆ ਬਾਈ, ਆਹ ਖੁੱਡੇ 'ਚ ਲਾਉਂਦੇ ਨੇ। ਦੱਸਿਓ ਬਾਈ ਕਿਵੇਂ ਲੱਗੀ ਚੀਜ਼ ਆਪਾਂ ਨੂੰ। ਬਾਕੀ ਹਲੇ ਬਾਈ ਕੱਢੀ ਜਾਂਦਾ ਵਿੱਚੋਂ ਬੋਰੀਆਂ ਚੋਂ। ਚਾਰ ਖੁੱਡਿਆਂ 'ਚ ਲਾਉਣੇ ਨੇ ਬਈ।
ਲਓ ਬਈ, ਆਹ ਗੋਡੇ 'ਚ ਵੀ ਲਾਤਾ ਸੜ ਤੇ ਕਬੂਤਰ ਛੱਲੀ ਜਾਂਦਾ ਬਈ ਉਧਰੋਂ। ਜੱਕਾ ਬਣਦੇ ਨੇ ਬਈ ਸਾਰੇ ਕਬੂਤਰ।